ਬਠਿੰਡਾ ਲੋਕ ਸਭਾ ਹਲਕੇ ਦਾ ਉਹ ਸੀਟ ਵੀ ਬੜੀ ਕਹਿੰਦੇ ਅਹਿਮ ਮੰਨੀ ਜਾ ਰਹੀ ਹੈ, ਕਿਉਂਕਿ ਉੱਥੇ ਸ਼੍ਰੋਮਣੀ ਅਕਾਲੀ ਦਲ ਨੇ ਜ਼ਿਆਦਾਤਰ ਕਬਜ਼ਾ ਕੀਤੀ ਰੱਖਿਆ ਆਪਣਾ ਉੱਥੇ। ਉੱਥੇ ਬਾਦਲ ਪਰਿਵਾਰ ਕਾਫੀ ਹਾਵੀ ਹੈ, ਚਾਹੇ ਹੁਣ ਅੱਜ ਕੱਲ੍ਹ ਮਨਪ੍ਰੀਤ ਬਾਦਲ ਬੇਸ਼ੱਕ ਬੀਜੇਪੀ ਵਿੱਚ ਨੇ, ਪਰ ਉਹਨਾਂ ਦਾ ਵੀ ਕਿਤੇ ਨਾ ਕਿਤੇ ਉੱਥੇ ਦਬਦਬਾ ਹੈ ਕਹਿੰਦੇ ਉੱਥੇ। ਔਰ ਉਧਰ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਉੱਤੋਂ ਕੰਟੈਸਟ ਕਿਹਨੇ ਕਰਨਾ ਹੈ? ਹਰਸਿਮਰਤ ਕੌਰ ਬਾਦਲ। ਇਸੇ ਦੇ ਦੌਰਾਨ ਕਾਂਗਰਸ ਦੇ ਵੱਲੋਂ ਇੱਕ ਨਾਮ ਸਾਹਮਣੇ ਆ ਰਿਹਾ, ਚਰਚਾ ਦਾ ਵਿਸ਼ਾ ਬਣ ਰਿਹਾ, ਬਲਕੌਰ ਸਿੰਘ ਸਿੱਧੂ। ਹਾਲਾਂਕਿ ਉਹਨਾਂ ਨੇ ਅਜੇ ਤੱਕ ਵੀ ਇਹ ਨਹੀਂ ਕਿਹਾ ਕਿ ਮੈਂ ਉਮੀਦਵਾਰ ਬਣਨ ਜਾ ਰਿਹਾ। ਅੱਜ ਵੀ ਉਹ ਜਿੱਥੇ ਪ੍ਰੋਗਰਾਮ ਗਏ ਸੀ ਬੱਚੇ ਦੀ ਖੁਸ਼ੀ ਮਨਾਉਣ ਦੇ ਲਈ ਮਾਨਸਾ ਦੇ ਇੱਕ ਪਿੰਡ ਦੇ ਵਿੱਚ, ਉੱਥੇ ਇੱਕ ਸਟੇਟਮੈਂਟ ਆਈ, ਸਵਾਲ ਦੇ ਪੁੱਛਿਆ ਗਿਆ, ਜਵਾਬ ਇਹ ਆਇਆ ਕਿ ਹਾਂ, ਕਾਂਗਰਸ ਪਾਰਟੀ ਮੇਰੇ ਟੱਚ ਵਿੱਚ ਹੈ ਜਾਂ ਮੈਂ ਉਹਨਾਂ ਦੇ ਟੱਚ ਵਿੱਚ ਹਾਂ, ਪਰ ਚੋਣ ਲੜਨੀ ਹੈ ਕਿ ਨਹੀਂ ਲੜਨੀ ਇਹਦੇ ਬਾਰੇ ਮੈਂ ਕੋਈ ਫੈਸਲਾ ਨਹੀਂ ਕੀਤਾ। ਕੀ ਇਹ ਸੰਕੇਤ ਦਿੱਤੇ ਜਾ ਰਹੇ ਆ, ਹੋ ਸਕਦੇ ਆ ਉਮੀਦਵਾਰ? ਤੇ ਜੇ ਹੁੰਦੇ ਆ ਫਿਰ ਕਿੰਨੀ ਦਿਲਚਸਪ ਸੀਟ ਬਣਨ ਵਾਲੀ ਹੈ?
ਜਿਵੇਂ ਸਭ ਤੋਂ ਵੱਡੀ ਗੱਲ ਹੈ ਕਿ ਜਿਵੇਂ ਪੰਜਾਬ ਸਰਕਾਰ ਜਾਂ aam aadmi party ਸੋਚ ਰਹੀ ਹੈ ਕਿ ਜਿਵੇਂ ਸਾਡੇ ਵਾਸਤੇ ਸੰਗਰੂਰ ਤੇ ਜਲੰਧਰ ਵਕਾਰ ਦਾ ਤੇ ਨੱਕ ਦਾ ਸਵਾਲ ਬਣ ਗਿਆ, ਉਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਖਾਸ ਕਰਕੇ ਬਾਦਲ ਪਰਿਵਾਰ ਵਾਸਤੇ ਬਠਿੰਡਾ ਵਕਾਰ ਦਾ, ਪਰਿਵਾਰ ਦਾ ਤੇ ਨੱਕ ਦਾ ਸਵਾਲ ਆ। ਔਰ sukhbir singh badal ਵਾਸਤੇ ਹੋਊਗਾ ਕਿ 12 ਭਾਵੇਂ ਅਸੀਂ ਹਾਰ ਜਾਈਏ, ਅਸੀਂ ਬਠਿੰਡਾ ਨਹੀਂ ਹਾਰਨੀ। ਜਿਵੇਂ ਹੋ ਸਕਦਾ ਸਰਕਾਰ ਕਹਿੰਦੀ 2 ਜਿੱਤ ਲਓ, ਭਾਵੇਂ ਸੰਗਰੂਰ ਤੇ ਜਲੰਧਰ ਜਿੱਤ ਲਓ, ਬਾਕੀ ਕੋਈ ਗੱਲ ਨਹੀਂ। ਹਾਲਾਂਕਿ ਚਲੋ ਉਹਨਾਂ ਕਿਹਾ ਅਸੀਂ 13 ਦੀਆਂ 13 ਜਿੱਤਣੀਆਂ, ਉਹ ਵੱਖਰੀ ਗੱਲ ਹੈ, 4 ਤਰੀਕ ਨੂੰ ਪਤਾ ਲੱਗ ਜੂਗਾ। ਪਰ ਬਠਿੰਡਾ ਵਾਕਈ ਬੜੀ ਜ਼ਬਰਦਸਤ ਲੜਾਈ ਹੋਊਗੀ ਇਸ ਵਾਰ ਸਿਆਸੀ ਮੈਦਾਨ ਦੇ ਵਿੱਚ। ਅਗਰ ਕਾਂਗਰਸ ਪਾਰਟੀ, ਜੇ ਬਲਕੌਰ ਸਿੰਘ ਸਿੱਧੂ ਸਾਹਿਬ ਕਹਿ ਰਹੇ ਨੇ ਕਿ ਕਾਂਗਰਸ ਪਾਰਟੀ ਮੇਰੇ ਸੰਪਰਕ ਦੇ ਵਿੱਚ ਆ, ਤੇ ਅਗਰ ਜੇ ਕਾਂਗਰਸ ਪਾਰਟੀ ਨੇ ਟਿਕਟ ਦੇ ਦਿੱਤੀ ਹੈਗੀ ਤੇ ਲਾਜ਼ਮੀ ਤੌਰ ਤੇ ਮੁਕਾਬਲਾ ਬਹੁਤ ਤਗੜਾ ਹੋਊਗਾ। ਇੱਕ ਪਾਸੇ ਦੇਖੋ ਹਰਸਿਮਰਤ ਕੌਰ ਬਾਦਲ ਆ, ਦੂਜੇ ਪਾਸੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ, ਬੀਜੇਪੀ ਵੱਲੋਂ ਹਜੇ ਚਿਹਰਾ ਆਉਣਾ ਵਾ, ਤੇ ਫਿਰ ਇਹ ਕਾਂਗਰਸ ਵੱਲੋਂ ਹਾਲਾਂਕਿ ਉੱਥੇ ਚਰਚਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਪਤਨੀ ਹੋ ਸਕਦੀ, ਅੰਮ੍ਰਿਤਾ ਵੜਿੰਗ ਹੋ ਸਕਦੀ, ਉਹਨਾਂ ਦਾ ਵੀ ਰਾਜਾ ਵੜਿੰਗ ਦਾ ਜ਼ੋਰ ਲੱਗਾ ਕਿ ਅੰਮ੍ਰਿਤਾ ਵੜਿੰਗ ਨੂੰ ਟਿਕਟ ਮਿਲੇ, ਜਾਂ ਉੱਥੇ ਅਜੀਤ ਇੰਦਰ ਸਿੰਘ ਮੋਫਰ ਆ ਜਾਂ ਹੋਰ ਵੀ ਚਿਹਰੇ ਆਏ ਨੇ। ਪਰ ਜੇ ਅਗਰ ਬਲਕੌਰ ਸਿੰਘ ਸਿੱਧੂ ਆ ਰਹੇ ਨੇ ਤੇ ਲਾਜ਼ਮੀ ਤੌਰ ਤੇ ਸੰਗਰੂਰ ਔਰ ਜਿਹੜੀ ਇਹ ਬੈਲਟ ਆ, ਬਠਿੰਡਾ ਬੈਲਟ ਆ, ਲੋਕ ਜਿਹੜੇ ਉੱਥੇ ਨੇ ਉਹ ਕਾਫੀ ਜਿਹੜੇ ਤਿੱਖੇ ਨੇ, ਗਰਮ ਖਿਆਲੀ ਨੇ, ਗਰਮ ਸੁਭਾਅ ਦੇ ਨੇ ਔਰ ਸਰਕਾਰ ਦੀ ਮੰਜੀ ਠੋਕਣ ਵਾਲੇ ਲੋਕ ਨੇ। ਸਿੱਧੇ ਸਾਦੇ ਉਹ ਨਹੀਂ ਹੈਗੇ ਕਿ ਡਬਲ, ਹਾਂ, ਵਿੰਗ ਬੁਲਾਵਾ ਨਹੀਂ, ਡਬਲ ਚਿਹਰੇ ਨਹੀਂ ਹੈਗੇ।
ਕੋਈ ਵਿੰਗ ਬੁਲਾਵਾਂ ਨਹੀਂ।
ਇਸ ਵਾਰ ਜੇ ਇਹਦੀ ਧੌਣ ਚੋਂ ਕਿੱਲਾ ਕੱਢਣਾ ਤੇ ਕੱਢਣਾ ਹੀ ਆ, ਚਾਹੇ ਉਹਨਾਂ ਨੇ ਬਾਦਲ ਸਾਹਿਬ ਨੂੰ ਹਰਾ ਕੇ ਵੀ ਬਾਦਲਾਂ ਦਾ ਕਿਲ੍ਹਾ ਢਾਹ ਦਿੱਤਾ ਹੈਗਾ। ਪਰ ਆ ਜਿਹੜੀ ਕਿਉਂਕਿ ਹੁਣ ਸਰਕਾਰ ਦੇ ਲੋਕਾਂ ਨੇ 24 ਮਹੀਨੇ ਕਿ 25 ਮਹੀਨੇ ਦੇਖ ਲਏ ਨੇ, ਹੁਣ 25 ਮਹੀਨਿਆਂ ਦੀ ਸਰਕਾਰ ਹੋ ਚੁੱਕੀ ਆ ਗਿਆ, ਤੇ ਅਜਿਹੀ ਸਥਿਤੀ ਦੇ ਵਿੱਚ ਹਾਲਾਂਕਿ ਮੁੱਖ ਮੰਤਰੀ bhagwant mann ਦੀ ਸਟੇਟਮੈਂਟ ਵੀ ਆਈ ਸੀ ਕਿ ਇਹ ਹਰਸਿਮਰਤ ਨੂੰ ਵੀ ਅਸੀਂ ਹਰਾ ਦੇਣਾ ਹੈਗਾ, ਜਿਵੇਂ ਉਹਦੇ ਸਹੁਰਾ ਸਾਹਿਬ ਨੂੰ ਹਰਾਇਆ, ਇਸ ਵਾਰ ਹਰਸਿਮਰਤ ਨੂੰ ਵੀ ਹਰਾਵਾਂਗੇ। ਪਰ sukhbir singh badal ਨੇ ਵੀ ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਖਾਸ ਕਰਕੇ ਇਸ ਸੀਟ ਤੇ ਜਦੋਂ ਤੁਹਾਡੀ ਧਰਮ ਪਤਨੀ ਦਾ ਸਵਾਲ ਹੋਵੇ। ਉਹਨਾਂ ਦੀ ਹੈਟ੍ਰਿਕ ਆ, ਚੌਥੀ ਵਾਰ ਬਣਨ ਵਾਸਤੇ ਤਿਆਰ ਬੈਠੇ ਹੈਗੇ ਨੇ। ਜੋੜ ਤੋੜ ਤੇ ਹੋਏਗਾ, ਚਾਹੇ ਕਿਸੇ ਬੀਜੇਪੀ ਵਾਲਿਆਂ ਨਾਲ ਮਿਲ ਕੇ, ਚਾਹੇ ਕਿਸੇ ਅਕਾਲੀ ਦਲ ਵਾਲਿਆਂ ਨਾਲ ਮਿਲ ਕੇ, ਕਿਸੇ ਕੋਨੇ ਦੇ ਵਿੱਚ ਕਾਂਗਰਸ ਨਾਲ ਮਿਲ ਕੇ, ਬੜੇ ਸਿਆਸੀ ਜਿਹੜੇ ਇਸ ਵਾਰ ਗੱਠਜੋੜ ਬਠਿੰਡਾ ਦੇ ਵਿੱਚ ਹੋਣਗੇ, ਵਿਦਇਨ ਦਾ ਬਠਿੰਡਾ ਹੋਣਗੇ, ਵੀ ਕਿਹਨੂੰ ਇੱਥੋਂ ਫਾਇਦਾ ਦੇਣਾ ਤੇ ਕਿਹਨੂੰ ਦੂਜੇ ਜ਼ਿਲ੍ਹੇ ਤੋਂ ਜਾ ਕੇ ਫਾਇਦਾ ਦੇਣਾ, ਇਹ ਸਾਰੇ ਗੱਠ ਜੋੜ ਤੋੜ ਹੋਣਗੇ।
ਕਿਉਂਕਿ ਹੁਣ ਸਵਾਲ ਹੈ ਕਿ ਲੱਖਾ ਸਿਧਾਣਾ ਵੀ ਪਹਿਲਾਂ ਉੱਥੇ ਸਰਗਰਮ ਸੀ, ਹੁਣ ਲੱਖਾ ਸਿਧਾਣਾ ਦਾ ਜਿਹੜਾ ਇੱਕ ਲੋਕਾਂ ਦੇ ਵਿੱਚ ਔਰਾ ਜਿਹਾ ਬਣਿਆ ਉਹ ਖਤਮ ਹੋ ਗਿਆ। ਉਹ ਲੱਖਾ ਸਿਧਾਣਾ ਨੂੰ ਖੁਦ ਨੂੰ ਪੜਚੋਲ ਕਰਨੀ ਪਏਗੀ ਕਿ ਤੇਰਾ ਜਿਹੜਾ ਤੂੰ ਏਡੀ ਛੇਤੀ ਢਲਦੇ ਪਰਛਾਵੇਂ 'ਚ ਕਿਵੇਂ ਆ ਗਿਆ, ਜਿਹੜਾ ਤੂੰ ਆਪਣੀ ਕਾਰਵਾਈ ਸ਼ੁਰੂ ਕੀਤੀ, ਤੇਰੇ ਕੋਲ ਕਿਹੜੀਆਂ ਗਲਤੀਆਂ ਹੋਈਆਂ ਨੇ, ਉਹ ਗਲਤੀਆਂ ਦੀ ਪੜਚੋਲ ਲੱਖਾ ਸਿਧਾਣਾ ਨੂੰ ਕਰਨਾ ਪਏਗੀ ਜਾਂ ਤੇਰੀ ਸਿਆਸਤ ਖਤਮ ਹੋ ਗਈ। ਜਾਂ ਇਹ ਹੈ ਕਿ ਲੱਖਾ ਸਿਧਾਣਾ ਵੀ ਚਾਹੁੰਦਾ ਹੋਊਗਾ ਕਿ ਜੇ ਇੱਥੇ ਬਾਪੂ ਬਲਕੌਰ ਸਿੰਘ ਆ ਜਾਂਦਾ ਤੇ ਮੇਰੇ ਵਾਸਤੇ ਮੈਦਾਨ ਛੱਡਣਾ ਸੌਖਾ ਹੋ ਜਾਊਗਾ। ਇਹ ਬਠਿੰਡਾ ਬੜੀ ਇਸ ਵਾਰ ਸਰਗਰਮ ਸੀਟ, ਮਾਲਵੇ ਦੀ ਮਹੱਤਵਪੂਰਨ ਸੀਟ ਆ, ਬੜੇ ਹਜੇ ਜੋੜ ਤੋੜ ਹੋਣੇ ਨੇ। ਲੇਕਿਨ ਅਗਰ ਕਾਂਗਰਸ ਪਾਰਟੀ ਨੇ ਬਲਕੌਰ ਸਿੰਘ ਸਿੱਧੂ ਸਾਹਿਬ ਨੂੰ ਟਿਕਟ ਦੇ ਦਿੱਤੀ ਹੈਗੀ, ਫਿਰ ਲੋਕੀ ਸਵਾਲ ਇਹ ਆ ਕਿ ਜੇ ਉਹਦੇ ਮੁੰਡੇ ਨੂੰ ਮਾਨਸਾ ਤੋਂ ਹਰਾਇਆ ਸੀ, ਕੀ ਉਹ ਹੁਣ ਉਹਦਾ ਉਸ ਤੋਂ ਬਾਅਦ ਕਤਲ ਹੁੰਦਾ, ਉਹ ਹੁਣ ਇਨਸਾਫ ਕੀ ਬਲਕੌਰ ਸਿੰਘ ਸਿੱਧੂ ਨੂੰ ਜਿਤਾ ਕੇ ਬਠਿੰਡੇ ਦੇ ਲੋਕ, ਕਿਉਂਕਿ ਮਾਨਸਾ ਵੀ ਬਠਿੰਡੇ ਦਾ ਪਾਰਟ ਹੈ, ਉਹ ਦੇਣਗੇ, ਜਿੱਤ ਦੇ ਰੂਪ ਦੇ ਵਿੱਚ ਦੇਣਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਕੀ ਬਾਕੀ ਪਾਰਟੀਆਂ ਦੇ ਜਿਹੜੇ ਲੀਡਰ ਨੇ ਜਾਂ ਵਰਕਰ ਜੁੜੇ ਨੇ, ਉਹ ਇੱਕ ਉਹਨਾਂ ਨੂੰ ਹਮਦਰਦੀ ਦਿਖਾਉਣਗੇ? ਕੀ ਕੋਈ ਪਾਰਟੀ ਇੰਨੀ ਮਜਬੂਰ ਹੋ ਜੂਗੀ ਕਿ ਆਪਣਾ ਉਮੀਦਵਾਰ ਵਾਪਸ ਲੈ ਲੂਗੀ, ਜਾਂ ਕੀ ਅਕਾਲੀ ਦਲ ਇੰਨੀ ਹਿੰਮਤ ਜਟਾ ਪਾਊਗਾ ਕਿ ਜੇ ਬਲਕੌਰ ਸਿੰਘ ਸਿੱਧੂ ਆਉਂਦੇ ਨੇ ਕਿ ਇੱਥੋਂ ਹਰਸਿਮਰਤ ਨਹੀਂ ਲੜੇਗੀ? ਫਿਰ ਕੀ ਜੇ ਹਰਸਿਮਰਤ ਕੌਰ ਬਾਦਲ ਉਹ ਕਹਿ ਰਹੇ, ਅਕਾਲੀ ਦਲ ਇਹ ਅਗਰ ਸੋਚ ਲੇ ਕਿ ਅਸੀਂ ਨਹੀਂ, ਜੇ ਬਲਕੌਰ ਸਿੰਘ ਸਿੱਧੂ ਆਉਂਦਾ ਅਸੀਂ ਬਠਿੰਡਾ ਛੱਡਣ ਨੂੰ ਤਿਆਰ ਹਾਂ, ਫਿਰ ਸਰਕਾਰ ਦੇ ਵਾਸਤੇ ਬੜੀ ਮੁਸੀਬਤ ਆ ਜਾਏਗੀ। ਹੋ ਸਕਦਾ ਫਿਰ ਇਸ ਮਸਲੇ ਦੇ ਬੀਜੇਪੀ ਵੀ ਕਵੇ ਅੱਗੇ, ਤੇ ਇਹ ਜੇ ਅਗਰ ਇਹ ਵਾਲੀ ਹਵਾ ਬਣ ਗਈ ਤੇ ਫਿਰ ਸਰਕਾਰ ਵਾਸਤੇ ਬਹੁਤ ਵੱਡੀ ਮੁਸੀਬਤ ਹੋਈ। ਜੇ ਸਰਕਾਰ ਲੜਦੀ ਹੈਗੀ ਆ ਤੇ ਫਿਰ ਲੋਕਾਂ ਨੇ ਕਹਿਣਾ ਸੀ ਕਿ ਜਿਹੜਾ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਆ, ਜਿਹੜੀ ਤੁਹਾਡੀ ਲਾਪਰਵਾਹੀ, ਅਣਗਹਿਲੀ, ਖਬਰਾਂ ਲਵਾਉਣ ਦੇ ਚੱਕਰ ਦੇ ਵਿੱਚ, ਔਰ ਜਿਵੇਂ ਤੁਹਾਡੀ ਆਦਤ ਹੈ ਸਰਕਾਰ ਦੀ, ਉਸ ਆਦਤ, ਮਾੜੀ ਆਦਤ ਨੇ ਇੱਕ ਮਾਪਿਆਂ ਦਾ ਪੁੱਤ ਜਿਹੜਾ ਵਾ ਉਹ ਕਤਲ ਕਰਵਾ ਦਿੱਤਾ ਹੈਗਾ। ਫਿਰ ਲੋਕ ਉਸ ਐਂਗਲ ਦੇ ਨਾਲ ਸੋਚਣਗੇ। ਇਹ ਬਠਿੰਡੇ ਦੀ ਜਿਹੜੀ ਸਥਿਤੀ ਆ, ਪੰਜਾਬ ਦੀ ਸਥਿਤੀ ਇਸ ਸਮੇਂ, ਕਿਉਂਕਿ ਫੋਰ ਕਾਰਨਰ ਬਣੀ ਹੋਈ ਆ ਵੀ ਚਾਰ ਚਾਰ ਪਾਰਟੀਆਂ, ਚਾਰ ਚਾਰ ਲੀਡਰ, ਇਹ ਚਰਚਾ। ਲੇਕਿਨ ਬਲਕੌਰ ਸਿੰਘ ਵਾਲਾ ਅਗਰ ਮਾਸਟਰ ਸਟ੍ਰੋਕ ਆ ਤੇ ਉਹ ਅਗਰ ਖੇਡਿਆ ਗਿਆ ਤੇ ਹੋ ਸਕਦਾ ਰਿਜ਼ਲਟ ਕੁਝ ਹੋਰ ਵੀ ਹੋ ਸਕਦਾ। ਲੇਕਿਨ ਪੰਜਾਬ ਦੇ ਲੋਕਾਂ ਦੀ ਅਗਰ ਦੇਖੀਏ ਨਾ, ਇਹ ਲੋਕ ਹੈ ਵੀ ਹੋਰ ਤਰ੍ਹਾਂ ਸੁਭਾਅ ਦੇ ਵੀ ਹੈ ਕਿ ਇਹ ਹਮਦਰਦੀ ਵਾਲਾ ਮਸਲਾ ਨਹੀਂ। ਤੇ ਜਿਵੇਂ ਜਿਹੜੇ ਖਡੂਰ ਸਾਹਿਬ ਤੋਂ ਜਦੋਂ 2019 ਦੇ ਵਿੱਚ ਜਿਹੜੇ ਪਰਮਜੀਤ ਕੌਰ ਜਿਹੜੇ ਖਾਲੜਾ, ਲੋਕਾਂ ਨੇ ਉਹਨੂੰ ਵੀ ਹਰਾਤਾ ਸੀ ਨਾ, ਤੇ ਪੰਜਾਬ ਦੇ ਲੋਕ ਹੋਰ ਤਰ੍ਹਾਂ ਵੀ ਸੋਚਦੇ ਹੈਗੇ ਨੇ। ਪਰ ਇਸ ਵਾਰ ਦੇਖੋ ਕੀ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਫੈਨ ਫੋਲੋਇੰਗ ਆ ਉਹ ਵਧੀ ਵੀ ਹੈਗੀ ਆ, ਘਰ ਦੇ ਵਿੱਚ ਖੁਸ਼ੀਆਂ ਵੀ ਆ ਗਈਆਂ ਨੇ। ਪਰ ਜਿੱਥੋਂ ਤੱਕ ਉਹ ਇਨਸਾਫ ਦਾ ਕਹਿ ਰਹੇ ਨੇ ਜਾਂ ਬਲਕੌਰ ਸਿੰਘ ਸਿੱਧੂ ਕਹਿ ਰਹੇ ਨੇ ਕਿ ਜਿਹੜੇ ਗੈਂਗਸਟਰ ਇੰਨੇ ਵੱਧ ਗਏ ਹੈਗੇ ਨੇ, ਹੁਣ ਜਿਹੜੀਆਂ ਫਿਰੌਤੀਆਂ ਆ ਰਹੀਆਂ ਨੇ ਸੱਚੀਆਂ ਆ ਰਹੀਆਂ ਕਿ ਝੂਠੀਆਂ ਆ ਰਹੀਆਂ, ਗੈਂਗਸਟਰ ਕਰ ਰਹੇ ਨੇ ਕਿ ਸਫੇਦ ਪੋਸ਼ ਵਾਲੇ ਕਰ ਰਹੇ ਹੈਗੇ ਨੇ, ਇਹ ਸਾਰੇ ਇੱਕ ਜਾਂਚ ਦੇ ਵਿਸ਼ੇ ਤੇ ਹੈਗੇ ਨੇ। ਤੇ ਅਗਰ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਪੰਜਾਬ ਦੀ ਗੱਲ ਕਰਦੇ ਨੇ ਜਾਂ ਪੰਜਾਬ ਦੀ ਕਾਨੂੰਨ ਵਿਵਸਥਾ ਦੀ ਗੱਲ ਕਰਦੇ, ਤੇ ਉਹ ਇੱਕ ਹੋਰ ਜਿਹੜੀ ਆਵਾਜ਼ ਬਣੂਗੀ। ਪਰ ਇਹ ਹੁਣ ਦੇਖਣਾ ਹੈਗਾ ਕਿ ਕਾਂਗਰਸ ਪਾਰਟੀ ਬਲਕੌਰ ਸਿੰਘ ਸਿੱਧੂ ਨੂੰ ਟਿਕਟ ਆਫਰ ਦਿੰਦੇ ਕਿ ਨਹੀਂ ਦਿੰਦੇ। ਜਿਵੇਂ ਡਾਕਟਰ ਧਰਮਵੀਰ ਗਾਂਧੀ ਨੂੰ ਬੁਲਾਇਆ ਗਿਆ ਰਾਹੁਲ ਗਾਂਧੀ ਨੇ, ਔਰ ਰਾਹੁਲ ਗਾਂਧੀ ਨੇ ਪਿੱਛੇ ਜਿਹੇ ਇੱਕ ਅਮਰੀਕਾ ਦੇ ਵਿੱਚ ਡਰਾਮਾ ਵੀ ਕੀਤਾ ਸੀ, ਇੱਕ ਟਰੱਕ ਵਾਲੇ ਨੂੰ ਕਹਿੰਦੇ ਸੀ ਜਦੋਂ ਹਨਾ, ਬਾਅਦ ਚੋਂ ਕਹਿੰਦੇ ਕਾਂਗਰਸ ਪਾਰਟੀ ਦਾ ਹੀ ਨਿਕਲਿਆ ਟਰੱਕ ਵਾਲਾ ਨਾ ਬੜੀ, ਕਿਉਂਕਿ ਸਾਰੀਆਂ ਪਾਰਟੀਆਂ ਪਲਾਨਡ ਕਰਦੀਆਂ ਹੈਗੀਆਂ ਨਾ ਸੋਸ਼ਲ ਮੀਡੀਆ ਤੇ ਕਿ ਮੈਂ ਸਿੱਧੂ ਮੂਸੇਵਾਲੇ ਦਾ 295 ਗਾਣਾ ਸੁਣਨਾ। ਤੇ ਜੇ ਇਦਾਂ ਦਾ ਉਹਨਾਂ ਦੇ ਨਾਲ ਪਿਆਰ ਪਰਿਵਾਰ ਦੇ ਨਾਲ ਹੈ, ਤੇ ਜੇ ਟਿਕਟ ਦਿੰਦਾ, ਜੇ ਗਾਂਧੀ ਪਰਿਵਾਰ ਟਿਕਟ ਦੇ ਦਿੰਦਾ ਹੈਗਾ, ਤੇ ਫਿਰ ਬਠਿੰਡਾ ਦੀ ਜਿਹੜੀ ਲੜਾਈ ਆ ਇਸ ਵਾਰ ਜਿਹੜੀ ਲੋਕ ਸਭਾ ਦੀ, ਉਹ ਵੱਖਰੀ ਹੋਏਗੀ।